ਇਸ ਮੁਬਾਰਕ ਜਗ੍ਹਾ ਦੇ ਉੱਤੇ, ਪਟਨਾ ਸਾਹਿਬ ਦੀ ਧਰਤੀ ਤੇ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ, ਕਹਿੰਦੇ ਭੀਖਮ ਸ਼ਾਹ ਜੀ ਨੇ ਅੱਜ ਸਜਦਾ ਪੂਰਬ ਵਾਲੇ ਪਾਸੇ ਕਰ ਦਿੱਤਾ। ਨਾਲ ਦੇ ਮੁਰੀਦ ਕਹਿੰਦੇ ਨੇ, ਪੀਰ ਜੀ, ਇਹ ਨਹੀਂ ਹੋ ਸਕਦਾ ਵੀ ਤੁਸੀਂ ਭੁੱਲ ਕੀਤੀ ਹੋਵੇ, ਤੁਸੀਂ ਤੇ ਇਸਲਾਮ ਧਰਮ ਵਿੱਚ ਬਹੁਤ ਉੱਚਾ ਰੁਤਬਾ ਰੱਖਦੇ ਹੋ, ਜ਼ਰੂਰ ਕੁਝ ਨਾ ਕੁਝ ਗੱਲ ਹੋਏਗੀ ਤਾਂ ਹੀ ਪੱਛਮ ਨੂੰ ਛੱਡ ਕੇ ਤੁਸੀਂ ਪੂਰਬ ਦੇ ਵੱਲ ਸਜਦਾ ਕਰ ਰਹੇ ਹੋ, ਸਾਨੂੰ ਵੀ ਦੱਸੋ। ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹ ਰੀਤਾਂ ਦੇ ਮੁਹਤਾਜ ਨਹੀਂ ਹੋਇਆ ਕਰਦੇ, ਜਿਹੜੇ ਅੰਦਰੋਂ ਜੁੜੇ ਹੁੰਦੇ ਨੇ। ਭੀਖਮ ਸ਼ਾਹ ਜੀ ਕਹਿੰਦੇ ਨੇ ਵੀ ਆਪਾਂ ਪੱਛਮ ਦੇ ਵੱਲ ਸਜਦਾ ਕਿਉਂ ਕਰਦੇ ਆ? ਨਾਲ ਦੇ ਮੁਰੀਦ ਕਹਿੰਦੇ ਨੇ ਕਿਉਂਕਿ ਪੱਛਮ ਦੇ ਵੱਲ ਖੁਦਾ ਦਾ ਨੂਰ ਹੈ। ਭੀਖਮ ਸ਼ਾਹ ਜੀ ਕਹਿਣ ਲੱਗੇ, ਸੱਚ ਜਾਣਿਓ, ਅੱਜ ਖੁਦਾ ਦਾ ਨੂਰ ਪੂਰਬ ਵਾਲੇ ਪਾਸੇ ਹੈ। ਸਾਥੀ ਕਹਿਣ ਲੱਗੇ ਵੀ ਸਾਨੂੰ ਵੀ ਦਰਸ਼ਨ ਕਰਾਓ। ਭੀਖਮ ਸ਼ਾਹ ਜੀ ਸਾਥੀਆਂ ਨੂੰ ਲੈ ਕੇ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਜਾ ਕੇ ਬੇਨਤੀ ਕੀਤੀ, ਅਸੀਂ ਦਰਸ਼ਨ ਕਰਨ ਆਏ ਹਾਂ ਜਿਸ ਬੱਚੇ ਦਾ ਪ੍ਰਕਾਸ਼ ਹੋਇਆ ਹੈ। ਮਾਮਾ ਕਿਰਪਾਲ ਚੰਦ ਜੀ ਲੈ ਕੇ ਆਉਂਦੇ ਨੇ। ਭੀਖਮ ਸ਼ਾਹ ਜੀ ਨੇ ਜਦੋਂ ਗੋਬਿੰਦ ਰਾਏ ਜੀ ਨੂੰ ਵੇਖਿਆ ਨਾ, ਦੋ ਕੁੱਜੀਆਂ ਸਾਹਮਣੇ ਰੱਖ ਦਿੱਤੀਆਂ। ਜਿਹੜੇ ਰੱਬੀ ਪਿਆਰੇ ਹੁੰਦੇ ਨੇ, ਰਮਜ਼ਾਂ ਦੇ ਵਿੱਚ ਗੱਲਾਂ ਕਰਿਆ ਕਰਦੇ ਨੇ। ਜਦੋਂ ਗੁਰੂ ਨਾਨਕ ਸਾਹਿਬ ਜੀ ਮੁਲਤਾਨ ਗਏ ਸੀ, ਉਦੋਂ ਵੀ ਰਮਜ ਵਿੱਚ ਹੀ ਗੱਲ ਹੋਈ ਸੀ ਨਾ, ਉਹਨਾਂ ਨੇ ਦੁੱਧ ਦਾ ਕਟੋਰਾ ਭਰ ਕੇ ਭੇਜ ਦਿੱਤਾ ਸੀ। ਹੁਣ ਭੀਖਮ ਸ਼ਾਹ ਜੀ ਦੋ ਕੁੱਜੀਆਂ ਲੈ ਕੇ ਆਏ ਨੇ, ਇੱਕ ਵਿੱਚ ਦੁੱਧ ਹੈ ਤੇ ਇੱਕ ਵਿੱਚ ਪਾਣੀ ਆ। ਕੁਝ ਵਿਦਵਾਨ ਕਹਿੰਦੇ ਨੇ ਵੀ ਉਹਨਾਂ ਕੁੱਜੀਆਂ ਵਿੱਚ ਮਠਿਆਈ ਪਾਈ ਸੀ। ਗੱਲ ਤੇ ਸਮਝਣ ਦੀ ਹੈ ਵੀ ਜੋ ਕੁਝ ਵੀ ਸੀ ਕੁੱਜੀਆਂ ਦੇ ਵਿੱਚ, ਭੀਖਮ ਸ਼ਾਹ ਜੀ ਨੇ ਆਪਣੇ ਅੰਦਰ ਇਹ ਸੋਚ ਲਿਆ ਸੀ ਵੀ ਆਹ ਕੁੱਜੀ ਹਿੰਦੂਆਂ ਦੇ ਲਈ ਆ, ਆਹ ਮੁਸਲਮਾਨਾਂ ਦੇ ਲਈ ਆ। ਜਦੋਂ ਦੋਨੇ ਕੁੱਜੀਆਂ ਸਾਹਮਣੇ ਰੱਖ ਦਿੱਤੀਆਂ, ਪੁੱਛਣਾ ਚਾਹੁੰਦੇ ਨੇ ਇੱਕ ਮਾਰੇ ਤੇ ਦੂਜਾ ਮਰਦਾ, ਇੱਕ ਮਾਰ ਰਿਹਾ ਤੇ ਦੂਜਾ ਮਰ ਰਿਹਾ ਹੈ, ਤੁਸੀਂ ਕਿੰਨਾਂ ਲਈ ਆਏ ਹੋ? ਇੱਕ ਮਰਦਾ ਤੇ ਦੂਜਾ ਮਾਰੇ, ਤੁਸੀਂ ਕਿੰਨਾਂ ਲਈ ਆਏ ਹੋ? ਗੋਬਿੰਦ ਰਾਏ ਜੀ ਨੇ ਦੋਨਾਂ ਕੁੱਜੀਆਂ ਨੂੰ ਡੋਲ ਦਿੱਤਾ। ਜਦੋਂ ਦੋਨਾਂ ਨੂੰ ਡੋਲਿਆ ਨਾ, ਭੀਖਮ ਸ਼ਾਹ ਜੀ ਨੇ ਸਜਦਾ ਕਰ ਦਿੱਤਾ।
ਹੁਣ ਕੋਲ ਖੜੇ ਮੁਰੀਦ ਕਹਿੰਦੇ ਨੇ ਵੀ ਤੁਸੀਂ ਤਾਂ ਆਪਸ ਵਿੱਚ ਗੱਲ ਕਰ ਲਈ, ਸਾਨੂੰ ਤੇ ਸਮਝ ਹੀ ਕੁਝ ਨਹੀਂ ਲੱਗਿਆ। ਤੁਸੀਂ ਕੁੱਜੀਆਂ ਰੱਖੀਆਂ, ਇਹਨਾਂ ਕੁੱਜੀਆਂ ਡੋਲ ਦਿੱਤੀਆਂ, ਤੁਸੀਂ ਨਮਸਕਾਰ ਕਰ ਦਿੱਤੀ, ਸਾਨੂੰ ਵੀ ਸਮਝਾਓ, ਸਾਨੂੰ ਇਹ ਰਮਜ਼ਾਂ ਵਾਲੀ ਗੱਲ ਸਮਝ ਵਿੱਚ ਨਹੀਂ ਆਉਂਦੀ। ਭੀਖਮ ਸ਼ਾਹ ਜੀ ਦੱਸਦੇ ਨੇ, ਕਹਿੰਦੇ ਮੈਂ ਪੁੱਛਿਆ ਸੀ ਇਹਨਾਂ ਤੋਂ ਵੀ ਹਿੰਦੂਆਂ ਲਈ ਆਏ ਆ ਕਿ ਮੁਸਲਮਾਨਾਂ ਦੇ ਲਈ, ਤੇ ਇਹਨਾਂ ਨੇ ਦੋਨਾਂ ਕੁੱਜੀਆਂ ਨੂੰ ਡੋਲ ਕੇ ਦੱਸ ਦਿੱਤਾ, ਇਹ ਤਾਂ ਪੂਰੀ ਮਨੁੱਖਤਾ ਲਈ ਆਏ ਨੇ, ਇਹ ਦੁਨੀਆ ਦਾ ਦਰਦ ਵੰਡਾਉਣ ਆਏ ਨੇ, ਪੂਰੀ ਦੁਨੀਆ ਦੇ ਰਹਿਬਰ ਨੇ। ਇਸੇ ਪਟਨਾ ਸਾਹਿਬ ਦੀ ਧਰਤੀ ਤੇ ਜਿੱਥੇ ਸਤਿਗੁਰੂ ਜੀ ਨੇ ਇੱਕ ਕੌਤਕ ਰਚ ਕੇ ਵਿਖਾਇਆ, ਵੇਖੋ ਬਚਪਨ ਵਿੱਚ ਹੀ ਸਿੱਖਿਆਵਾਂ ਦੇ ਦਿੱਤੀਆਂ, ਹਜੇ ਗੁਰਤਾ ਗੱਦੀ ਤੇ ਵਿਰਾਜੇ ਨਹੀਂ, ਬਚਪਨ ਦੇ ਵਿੱਚ ਹੀ ਬੜੇ ਕੌਤਕ ਰਚ ਰਚ ਕੇ ਸਿੱਖਿਆਵਾਂ ਦਿੱਤੀਆਂ ਗੁਰੂ ਨਾਨਕ ਦੇ ਸਿਧਾਂਤਾਂ ਨੂੰ ਕਿਵੇਂ ਅਪਣਾਉਣਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚੋਂ ਹੀ ਆਵਾਜ਼ ਆਉਂਦੀ ਆ ਨਾ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਜਿਨ੍ਹਾਂ ਨੂੰ ਲਤਾੜ ਕੇ ਰੱਖੇ ਉਹਨਾਂ ਨੂੰ ਸਾਂਭਣ ਵਾਸਤੇ ਆਏ ਨੇ। ਜਦੋਂ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਸੀ ਨਾ, ਸਾਨੂੰ ਭੁੱਲਣਾ ਨਹੀਂ ਚਾਹੀਦਾ, ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਜੀ ਦੀ ਸਰੀਰਕ ਉਮਰ ਪੰਤਾਲੀ ਸਾਲ ਹੈ। ਸੋਲਾਂ ਸੌ ਇੱਕੀ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ। ਲਗਭਗ ਤੇਰਾਂ ਕੁ ਸਾਲ ਦੀ ਉਮਰ ਸੀ ਜਦੋਂ ਮਾਤਾ ਗੁਜਰੀ ਜੀ ਦੇ ਨਾਲ ਵਿਆਹ ਹੁੰਦਾ ਹੈ। ਤੇ ਜਦੋਂ ਘਰ ਵਿੱਚ ਸਾਹਿਬਜ਼ਾਦਾ ਜੀ ਆਏ ਨੇ ਨਾ, ਉਦੋਂ ਸੋਲਾਂ ਸੌ ਛਿਆਹਠ ਦਾ ਸਮਾਂ, ਸੋਲਾਂ ਸੌ ਇੱਕੀ ਤੋਂ ਲੈ ਕੇ ਸੋਲਾਂ ਸੌ ਛਿਆਹਠ ਤੱਕ ਗਿਣੀਏ ਲਗਭਗ ਪੰਤਾਲੀ ਸਾਲ ਬਣਦੇ ਨੇ। ਪਿਤਾ ਜੀ ਨੂੰ ਚਿੱਠੀ ਮਿਲੀ ਹੋਵੇ, ਪ੍ਰਚਾਰਕ ਦੌਰਿਆਂ ਦੇ ਦੌਰਾਨ ਵੀ ਆਪ ਜੀ ਦੇ ਘਰ ਵਿੱਚ ਸਾਹਿਬਜ਼ਾਦਾ ਜੀ ਆਏ ਨੇ। ਇੰਨੇ ਲੰਮੇ ਸਮੇਂ ਬਾਅਦ ਘਰ ਵਿੱਚ ਪੁੱਤ ਆਇਆ ਹੋਵੇ, ਕਿਹਦਾ ਜੀ ਨਹੀਂ ਕਰਦਾ ਮੈਂ ਆਪਣੇ ਪੁੱਤ ਦਾ ਮੁੱਖ ਵੇਖਾਂ। ਪਰ ਧੰਨ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਸਾਢੇ ਤਿੰਨ ਸਾਲ ਬਾਅਦ ਆ ਕੇ ਆਪਣੇ ਪੁੱਤ ਨੂੰ ਵੇਖਿਆ ਸੀ। ਆਪਣੇ ਪੁੱਤ ਨੂੰ ਰੁੜਦੇ ਨਹੀਂ ਵੇਖਿਆ ਗੁਰੂ ਤੇਗ ਬਹਾਦਰ ਜੀ ਨੇ। ਮਨੁੱਖਤਾ ਦੇ ਲਈ ਪ੍ਰਚਾਰ ਕਰਨ ਗਏ ਸੀ, ਪ੍ਰਚਾਰ ਵਿੱਚੇ ਹੀ ਛੱਡ ਕੇ ਨਹੀਂ ਸੀ ਆਏ। ਜਦੋਂ ਪ੍ਰਚਾਰਕ ਦੌਰਾ ਸਮਾਪਤ ਹੋ ਗਿਆ, ਸਾਢੇ ਤਿੰਨ ਸਾਲਾਂ ਬਾਅਦ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੇ ਸੀ। ਕੁਝ ਸਮਾਂ ਹੀ ਹੋਇਆ ਸੀ ਆਇਆਂ ਨੂੰ, ਕੁਝ ਮਹੀਨੇ ਹੀ ਹੋਏ ਸੀ।
ਇੰਨੇ ਨੂੰ ਪੰਜਾਬ ਦੇ ਵਿੱਚੋਂ ਸੁਨੇਹਾ ਆ ਗਿਆ ਸੀ ਵੀ ਪੰਜਾਬ ਦੇ ਹਾਲਾਤ ਵਿਗੜ ਰਹੇ ਨੇ। ਫਿਰ ਗੁਰੂ ਤੇਗ ਬਹਾਦਰ ਜੀ ਪੰਜਾਬ ਦੇ ਵੱਲ ਤੇਜ਼ੀ ਨਾਲ ਆਉਂਦੇ ਨੇ। ਪਰਿਵਾਰ ਨੂੰ ਨਾਲ ਨਹੀਂ ਲੈ ਕੇ ਆਏ, ਕਿਉਂਕਿ ਜੇ ਪਰਿਵਾਰ ਨਾਲ ਹੋਊ ਰਸਤੇ 'ਚ ਪੜਾਅ ਬਹੁਤੇ ਕਰਨੇ ਪੈਣਗੇ। ਸਤਿਗੁਰੂ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਏ, ਗੋਬਿੰਦ ਰਾਏ ਜੀ ਪਟਨਾ ਸਾਹਿਬ ਦੀ ਧਰਤੀ ਤੇ ਹੀ ਨੇ। ਲਗਭਗ ਛੇ ਸਾਲ ਗੋਬਿੰਦ ਰਾਏ ਜੀ ਨੇ ਪਟਨਾ ਸਾਹਿਬ ਦੀ ਧਰਤੀ ਤੇ ਬਿਤਾਏ ਨੇ। ਸੋਲਾਂ ਸੌ ਛਿਆਹਠ ਦੇ ਵਿੱਚ ਜਨਮ ਹੁੰਦਾ ਹੈ, ਸੋਲਾਂ ਸੌ ਬਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦੇ ਨੇ।